ਕਿਤੇ ਗੋਰੇ ਚੱਕ ਵਾਲੇ ਦੀ ਗਾਉਂਦੇ ਦੀ ਫੋਟੋ ਦੇਖ ਲਈ ਅਖਬਾਰ ਤੇ।
ਅੱਛਾ।
ਮੈਂ ਕਿਹਾ ਯਾਰ ਇਹ ਵੀ ਗਾਉਣ ਲੱਗ ਗਿਆ ਯਾਰ। ਤਾਂ ਮੈਥੋਂ ਕਹਿੰਦਾ ਹੁੰਦਾ ਸੀ ਬਾਈ ਤੈਨੂੰ ਸੰਗ ਨਹੀਂ ਲੱਗਦੀ। ਫਿਰ ਮੈਂ ਵੀ ਤਿਆਰੀ ਕਰਨ ਲੱਗ ਗਿਆ। ਪੈ ਗਿਆ ਅਖੀਰ ਸਾਡੇ ਗੇੜਿਆਂ ਦਾ ਮੁੱਲ, ਉੜਦੀ ਕਬੂਤਰੀ ਬਿਠਾ ਲਈ ਜੱਟ ਨੇ। ਪਹਿਲਾਂ ਜਿਹੜੀ ਨਖਰੇ ਜੇ ਕਰਦੀ ਹੁੰਦੀ ਸੀ, ਫੋੜ ਦੇ ਫਕਾਰੇ ਉੱਤੇ ਲਾ ਲਈ ਜੱਟ ਨੇ। ਅੱਠ ਸਾਲਾਂ 'ਚ ਅੱਠੇ ਕੈਸਟਾਂ ਕੱਢੀਆਂ ਮੈਂ, ਭਾਵੇਂ ਨਾ ਹੀ ਚੱਲੀਆਂ। ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਇੱਕ, ਦੋ, ਤਿੰਨ, ਚਾਰ ਚ ਚੱਲੀ ਫਿਰ।
ਹਾਂ, ਹਾਂ।
ਪਰ ਮੈਂ ਟੇਪ ਆਏ ਸਾਲ ਕੱਢਣੀ ਸੀ, ਬਸ ਜੁਗਾੜ ਕਰਦਾ ਕੁਛ ਕਰਦਾ। ਉਹਦਾ ਅਸੀਂ ਮਾਰਕੀਟ 'ਚ ਫੱਟਾ ਤਾਂ ਲਾ ਹੀ ਦਿੱਤਾ ਸੀ ਨਾ ਅਸੀਂ, ਦੋ ਗੀਤਾਂ ਨਾਲ ਹੀ, ਪਹਿਲੇ ਨਾਲ ਹੀ ਦਫ਼ਤਰ ਤਾਂ ਬਣਾ ਲਿਆ ਸੀ।
ਅੱਛਾ।
ਕਲਾਕਾਰਾਂ ਨੂੰ ਲੋਕ ਤੂੜੀ ਵਾਲੇ ਸੁਭਾਅ ਚ ਭਾਉਂਦੇ ਹੁੰਦੇ ਸੀ ਪਹਿਲਾਂ, ਗਾਂ ਨਹੀਂ ਭਾਉਂਦੇ ਹੁੰਦੇ ਸੀ।
ਅੱਛਾ।
ਇੱਕ ਕਲਾਕਾਰ ਸਾਡੇ ਗਿਆ ਗਾਉਣ, ਉਹਨਾਂ ਨੂੰ ਗੁਆਂਢੀਆਂ ਦੇ ਘਰੇ ਬਾਤਾ, ਉਹਨਾਂ ਦਾ ਬੁੜਾ ਨਾਲੇ ਨੀਰਾ ਪਾਉਂਦਾ ਫਿਰ ਕਹਿੰਦਾ ਕੰਜਰ ਦੇ ਕੰਜਰ ਸਾਡੇ ਘਰੇ ਬਾਤੇ। ਜਿਹੜਾ ਉੱਨੀ ਸੌ ਪਚਾਸੀ ਤੋਂ ਪਹਿਲਾਂ ਵਾਲਾ ਸਰੋਤਾ ਸੀ ਨਾ, ਜੇ ਤੁਸੀਂ ਕਿਸੇ ਦੇ ਗੀਤ ਗਾ ਆਂਦੇ ਉਸ ਨੂੰ ਕਲਾਕਾਰ ਨਹੀਂ ਮੰਨਦਾ ਸੀ।
ਅੱਛਾ ਜੀ।
ਉਹ ਕਹਿੰਦੇ ਇਹ ਤਾਂ ਊਂ ਟੈਂਪਰੇਰੀ ਬਠਿੰਡੋਂ ਲਿਆਂਦਾ ਉਹ ਆਖ ਦਿੰਦੇ।
<laughs>
ਬਠਿੰਡੇ ਦੇ ਕਲਾਕਾਰਾਂ ਨੂੰ ਛੋਟੇ ਕਲਾਕਾਰ ਮੰਨਦੇ ਸੀ। ਇਹ ਤਾਂ ਅਵਤਾਰ ਚਮਕ ਨੇ ਤੇ ਪ੍ਰਗਟ ਭਾਗੂ, ਇਹਨਾਂ ਨੇ ਦੋਵਾਂ ਨੇ ਮਾਰਕੀਟ ਇੱਥੇ ਬੰਨਤੀ। ਚਮਕ ਹਿੱਟ ਹੋ ਗਿਆ ਜਦੋਂ, ਫੇਰ ਵੀ ਫੇਰ ਪਤਾ ਲੱਗਿਆ ਵੀ ਬਠਿੰਡੇ ਵਾਲੇ ਵੀ ਫੁੱਲੀ ਵਾਲੇ ਕਿੱਲ ਬਣ ਗਏ।
ਉਹ ਲੁਧਿਆਣੇ ਹੁੰਦੀ ਸੀ ਮਤਲਬ ਮੰਡੀ ਹਨਾ ਕਿਵੇਂ?
ਹਾਂ, ਲੁਧਿਆਣੇ ਮੰਡੀ ਹੁੰਦੀ ਸੀ ਕਲਾਕਾਰਾਂ ਦੀ।
ਬੱਸ ਸਟੈਂਡ ਦੇ ਕੋਲੇ ਹੁੰਦਾ ਸੀ ਨਾ।
ਹਾਂ, ਉੱਥੇ ਮਾੜੇ ਸਿੰਗਰ ਦੇ ਪੈਰ ਨਹੀਂ ਲੱਗਣ ਦਿੰਦੇ ਸੀ।
ਅੱਛਾ, ਕਿਉਂ?
ਕਹਿੰਦੇ ਆ ਕਿ ਮਾੜੇ ਸਿੰਗਰ ਦਾ ਬੋਰਡ ਲਾ ਕੇ ਸਿੱਟ ਦਿੰਦੇ ਸੀ ਨੀਲੋ ਵਾਲੀ ਨਹਿਰ 'ਚ।
<laughs> ਅੱਛਾ।
ਤੈਰਦਾ ਫਿਰਦਾ ਸੀ।
ਪਚਾਸੀ ਛਿਆਸੀ ਤੋਂ ਪਹਿਲਾਂ ਜੇ ਕੋਈ ਖਾੜਾ ਬੁੱਕ ਕਰਦਾ ਤੇ ਜਿਹੜੇ ਉੱਤੋਂ ਨਾਮ ਹੁੰਦਾ ਸੀ ਉਹ ਉਹਦੇ ਹੁੰਦੇ ਸੀ ਘਰ ਵਾਲੇ ਦੇ। ਸਾਡੀ ਮਾਰਕੀਟ ਦਾ ਕਲਾਕਾਰ ਸੀ, ਪੈਂਤੀ ਸੌ 'ਚ ਬੁੱਕ ਕਰਿਆ ਉਹਨਾਂ ਨੇ ਰਾਮਪੁਰੇ, ਪੈਂਤੀ ਹਜ਼ਾਰ ਰੁਪਇਆ ਨਾਮ ਹੋ ਗਿਆ, ਉਹਨੂੰ ਪੈਂਤੀ ਸੌ ਦੇ ਕੇ ਤੋਰਤਾ ਅਗਲਿਆਂ ਨੇ।
ਹਾਂ।
ਨੰਜਾ ਕਿਹਦਾ ਮਨ ਚ ਹੈ ਪੈਰ ਪਾਉਣ ਲਈ, ਕੋਈ ਪਿਆ ਦੇ ਸਾਨੂੰ ਤਾਂ ਪੰਜਾਂ ਵਾਲੀ ਪਿਆ ਦਿਓ।
ਹਾਂ, ਕਿਹੜੀ ਪੀਣੀ ਆ? <laughs>
ਧੋਖਾ ਧੋਖਾ ਖਾਧਾ, ਧੋਖਾ ਖਾਧਾ ਹੈ।
ਬਲ ਪਾ ਕੇ ਆਵਾਂ ਤੁਹਾਡੇ ਬਾਹਰ ਮੂਰ ਦੀ ਨੀ ਹੋਰ ਸਾਰੀਆਂ ਮੈਂ ਗਲੀਆਂ ਭੁਲਾਤੀਆਂ, ਮਾਰ ਮਾਰ ਗਲੀ ਵਿੱਚ ਗੇੜੇ ਨਾ ਕਰੋ ਨੀ ਮੈਂ ਵੀ ਟਾਇਰਾਂ ਦੀਆਂ ਗੁੱਡੀਆਂ ਕਸਾਤੀਆਂ। ਐਂ ਤਾਂ ਇੱਕ ਵਾਰੀ ਕਿਹਾ ਮੈਂ ਭੱਜ ਵੀ ਗਿਆ ਸੀ ਦਫ਼ਤਰ ਬੰਦ ਕਰਕੇ ਤੇ ਚੱਕ ਕੇ ਸਾਰਾ ਕੁਛ, ਕੁਰਸੀਆਂ ਵੇਚ, ਬਸ ਊਂ ਹੀ ਜੀ ਅੱਕ ਗਿਆ।
ਕਿਉਂ? ਅੱਛਾ।
ਉਹ ਫਿਰ ਮੇਰੇ ਨਾਲ ਸੀ ਇੱਕ ਬੰਦਾ, ਉਹ ਕਹਿੰਦਾ ਯਾਰ ਆਪਾਂ ਕਣਕ ਬੀਜ ਕੇ ਵਿਹਲੇ ਹੀ ਆ, ਇੱਥੇ ਵੀ ਕੀ ਕਰਾਂਗੇ।
ਹਾਂ।
ਫਿਰ ਫਿਰ ਅਸੀਂ ਦੁਬਾਰੇ ਖਰੀਦ ਲਈਆਂ ਕੁਰਸੀਆਂ। ਜੇ ਮੈਂ ਰਜਿੰਦਰਾ ਕਾਲਜ ਨਾ ਛੱਡਦਾ।
ਲਾ।